ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਜੀ ਆਪਣੇ YouTube channel ਤੇ। ਅੱਜ ਆਪਾਂ ਲੈ ਕੇ ਆਏ ਆ ਜੀ ਸਾਈਜ਼ ਸੋਲਾਂ ਸੱਤ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਟਰਾਲੇ ਦੀ ਆਪਾਂ ਜਾਣਕਾਰੀ ਦੇਵਾਂਗੇ ਜੀ। ਸਾਈਜ਼ ਹੈਗਾ ਜੀ ਸੋਲਾਂ ਸੱਤ, ਬਾਕੀ ਤੁਹਾਨੂੰ ਫਰੰਟ ਸਾਈਡ ਤੋਂ ਦਿਖਾ ਦਿੰਦੇ ਆ। ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ, ਮਾਡਲ ਦੋ ਹਜ਼ਾਰ ਤੇਈ, ਬਿਲਕੁਲ ਸੋਹਣਾ ਟਰਾਲਾ ਆ। ਗੋਲ ਪੈਪ ਵਾਲਾ ਵੇਢਿਆ ਜੀ, ਹੁੱਕਾਂ ਲੱਗੀਆਂ ਹੋਈਆਂ ਵਾ। ਫਰੰਟ ਸਾਈਡ ਤੋਂ ਦੇਖ ਸਕਦੇ ਜੀ, ਪੂਰਾ ਫੁੱਲ ਹੈਵੀ ਟਰਾਲਾ ਵਾ। ਟਾਟਾ ਸੇਲ ਦੇ ਲੋਹੇ ਵਿੱਚ ਟਰਾਲਾ ਬਣਿਆ ਹੋਇਆ ਵਾ। ਬਾਕੀ ਮਾਰਕਾ ਦੇਖ ਸਕਦੇ, ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਦਸ ਇੰਚ ਦੀ ਚੈਸੀ ਹੈ ਜੀ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਵਾ, ਮੰਜਾ ਮੁੰਜਾ ਲੱਗਿਆ ਹੋਇਆ ਜੀ। ਬਾਕੀ ਤੁਹਾਨੂੰ ਥੱਲੇ ਦਿਖਾ ਦਿੰਦੇ ਆ, ਦਸ ਇੰਚ ਦੀ ਚੈਸੀ, ਕੈਂਚੀ ਲੱਗੀ ਹੋਈ ਆ। ਰੇਲ ਦਾ ਹਿੱਸਾ, ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ ਸੱਠ ਪੈਸੇ, ਦਸ ਨਟੀ ਹਾਬਾਂ ਵਾ, ਵੀਹ ਬਾਈ ਦੇ ਬੈਰਿੰਗ ਆ ਜੀ। ਸਾਈਜ਼ ਸੋਲਾਂ ਸੱਤ, ਬੈਕ ਸਾਈਡ ਹੁੱਕਾਂ ਵੀ ਲੱਗੀਆਂ ਹੋਈਆਂ ਜੀ। ਬਾਕੀ ਤੁਸੀਂ ਡਾਲਾ ਸਾਈਡ ਦੇਖ ਸਕਦੇ ਜੀ। ਸਾਈਜ਼ ਸੋਲਾਂ ਸੱਤ, ਮੋਹਨ ਸਿੰਘ ਐਂਡ ਕੰਪਨੀ ਦਾ ਟਰਾਲਾ ਬਣਿਆ ਹੈ ਜੀ। ਤਿੰਨ ਹੁੱਕਾਂ ਆ ਜੀ ਮਗਰ, ਗੋਲ ਪੈਪ ਦੇ ਵਿੱਚ ਟਰਾਲਾ ਆ। ਬਾਕੀ ਬੈਕ ਸਾਈਡ ਆਈ ਬੈਕ ਸਾਈਡ ਵਾਲੀਆਂ ਹੁੱਕਾਂ ਦੇਖ ਸਕਦੇ ਜੀ, ਬੇਲਚੇ ਬੁਲਚੇ ਲੱਗੇ ਹੋਏ ਆ। ਦਸ ਇੰਚ ਦੀ ਚੈਸੀ ਤੇ ਥੱਲੇ ਕੈਂਚੀ ਲੱਗੀ ਹੋਈ ਆ। ਧੁਰਾ ਦੇਖ ਸਕਦੇ ਜੀ, ਰੇਲ ਦਾ ਹਿੱਸਾ ਰੀਜਨਲ ਹਿੱਸਾ ਆ ਜੀ। ਬਾਕੀ ਤੁਹਾਨੂੰ ਮਾਰਕਾ ਦਿਖਾ ਦਿੰਦੇ ਆ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਜੀ। ਦਸ ਨਟੀ ਹੱਬਾਂ ਆ। ਬਾਕੀ ਐ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਸੱਤਰ ਪੈਸੇ। ਪੂਰਾ ਫੁੱਲ ਮੋਡੀਫਾਈ ਟਰਾਲਾ ਆ। ਤੇ ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਪਚਾਸੀ ਹਜ਼ਾਰ। ਆਪਣਾ ਨੰਬਰ ਕਰ ਲਈ ਨੋਟ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ। ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਇਹ ਟਰਾਲਾ ਹੈਗਾ ਜੀ ਟਾਟਾ ਸੇਲ ਦੇ ਲੋਹੇ ਦੇ ਵਿੱਚ, ਗੋਲ ਪੈਪ ਵਾਲਾ ਵੇਢ ਆ, ਦਸ ਨਟੀ ਹੱਬਾਂ ਵਾ, ਬੇਲਚੇ ਲੱਗੇ ਹੋਏ ਆ।
ਫਰਸ਼ ਵੀ ਬਿਲਕੁਲ ਮੋਟਾ ਆ, ਸਾਫ਼ ਫਰਸ਼ ਆ ਜੀ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਜੀ, ਪੰਜ ਐਮ ਐਮ ਦਾ ਫਰਸ਼ ਲੱਗਿਆ ਹੋਇਆ ਜੀ। ਦਸ ਨਟੀ ਹੱਬਾਂ ਵਾ, ਮੈਟ ਲੱਗੇ ਹੋਏ ਆ। ਚੈਸੀ ਦੇ ਥੱਲੇ ਕੈਂਚੀ ਲੱਗੀ ਹੋਈ ਆ ਜੀ, ਪੂਰੀ ਫੁੱਲ ਹੈਵੀ ਕੈਂਚੀ ਆ। ਪੂਰਾ ਮੋਡੀਫਾਈ ਟਰਾਲਾ, ਸਾਈਜ਼ ਸੋਲਾਂ ਸੱਤ, ਗੋਲ ਪੈਂਪਲਾ ਵਿੱਡ, ਦਸ ਦੀ ਚੈਸੀ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ। ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਪੈਂਹਠ ਪੈਸੇ, ਰੇਲ ਦਾ ਹਿੱਸਾ, ਦਸ ਨਟੀ ਹੱਬ, ਪੰਜ ਐਮ ਐਮ ਦਾ ਫਰਸ਼ ਆ ਜੀ। ਨੰਬਰ ਕਰ ਲਈ ਨੋਟ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ। ਮੁੱਲ ਹੈਗਾ ਜੀ ਦੋ ਲੱਖ ਪਚਾਸੀ ਹਜ਼ਾਰ ਤੇ ਆਪਣਾ ਏਰੀਆ ਹੈਗਾ ਜੀ ਤਰਨਤਾਰਨ। ਤੇ ਜਿਹੜੇ ਵੀਰ ਨੇ ਖਰੀਦਣਾ ਹੋਵੇ, ਨੰਬਰਾਂ 'ਤੇ ਕਾਲ ਕਰਕੇ ਆ ਵਿਜ਼ਿਟ ਕਰਕੇ ਟਰਾਲਾ ਖਰੀਦ ਸਕਦੇ ਜੇ। ਹੋਰ ਵੀਡੀਓ ਵੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ।